ਮਾਹੌਲ ਇੱਥੋਂ ਦਾ ਖਰਾਬ ਬਹੁਤ ਆ।
ਨਹੀਂ ਨਹੀਂ।
ਯਾਰ, ਇੱਥੇ ਸਿਸਟਮ ਹੀ ਹੋਰ ਆ ਕੋਈ, ਐ ਨਾ ਵੀ ਡਰ ਜਿਹਾ ਬਹੁਤ ਲੱਗ ਰਿਹਾ ਇੱਥੇ।
ਲੱਗਦਾ ਤਾਂ ਐਂ ਜਿਹੀ ਆ।
ਚੱਲ ਆਇਆ ਫਿਰ, ਚੱਲਦੇ ਆ, ਆਪਾਂ ਤਾਂ ਸੈਰ ਕਰਨ ਆਏ ਆ।
ਚੱਲ ਫਿਰ।
ਕਿਵੇਂ ਬਈ?
ਠੀਕ ਆ ਬਾਈ, ਕੌਣ ਆ ਤੂੰ?
ਬਈ ਇਹ ਕੀ ਸੀ
ਹਾਂ ਬਾਈ, ਇੱਥੇ ਕੀ ਆ, ਅਸੀਂ ਤਾਂ ਸੈਰ ਕਰਨ ਆਏ ਆ।
ਬਈ ਉਹ ਬੋਰਡ ਤੇ ਚੁੜੇਲ ਰਹਿੰਦੀ ਆ।
ਕੋਈ ਚੜੇਲਾ ਚੜੂਲਾ ਭੂਤਾਂ ਨਹੀਂ ਹੁੰਦੀਆਂ।
ਆਪਣੀ ਇੱਕ ਵਾਰੀ ਜਾ ਕੇ ਵੇਖ ਉਧਰ।
ਅਸੀਂ ਇੱਥੇ ਹੀ ਫਿਰਦੇ ਆ, ਕੋਈ ਨਹੀਂ, ਜਿਉਣਾ ਆ ਚੜੇਲ ਇੱਥੇ ਆ ਜੂਗੀ ਸਾਡੇ ਕੋਲ।
ਚੱਲ ਮੈਂ ਵੀ ਤੁਹਾਡੇ ਨਾਲ ਚੱਲਦਾ, ਆਇਓ।
ਨਹੀਂ, ਤੂੰ ਆਪਦਾ ਘਰੇ ਪਹੁੰਚ, ਅਸੀਂ ਦੋਨੇ ਜਾ ਵੜਾਂਗੇ।
ਤੁਸੀਂ ਵੀ ਪਹੁੰਚੋ।
ਜਾ ਆਪਦਾ।
ਜਾਨਾ।
ਐਵੇਂ ਉਹ ਯਾਰ ਆਪਾਂ ਨੂੰ ਚੈਲੰਜ ਕਰਕੇ ਗਿਆ, ਬੋਰਡ ਤੇ ਚੜੇਲ ਰਹਿੰਦੀ ਆ।
ਚੱਲ ਫਿਰ ਚੱਲੀਏ।
ਚੱਲ ਤਾਂ ਆਪਾਂ ਵੜਾਂਗੇ, ਪਰ ਕੁੱਤੇ ਵੀ ਬੜੇ ਭੈੜੇ ਇੱਧਰ ਤਾਂ।
ਤੇ ਕਿਤੇ ਗਿੱਦੜ।
ਯਾਰ ਇਹ ਵੈਸੇ ਜਗ੍ਹਾ ਡਰਾਵਣੀ ਜੀ ਆ ਸਾਰੀ, ਮੈਂ ਪਹਿਲੀ ਵਾਰ ਆਇਆ। ਉਹ ਬੰਦਾ ਯਾਰ ਮੈਨੂੰ ਹੋਰੂ ਦਰੂ, ਉਹ ਬੰਦਾ ਮੈਨੂੰ ਲੱਗਿਆ ਨਹੀਂ ਸੀਰੀਅਸ ਯਾਰ। ਉਹ ਬੰਦਾ ਥੋੜੀ ਸੀ ਯਾਰ, ਉਹਦੇ ਤਿਲਕ ਜਿਹਾ ਲੱਗਿਆ ਸੀ, ਉਹ ਉਹ ਮੈਨੂੰ ਆਪ ਹੀ ਭੂਤਾਂ ਵਰਗਾ ਲੱਗਦਾ ਸੀ।
ਕੌਣ ਹੋਊਗਾ ਬਈ ਇੱਥੇ ਭੂਤ।
ਯਾਰ ਆਪਾਂ ਤਾਂ ਐਵੇਂ ਆ ਗਏ, ਨਾਲ ਕੋਈ ਲਿਆਉਂਦੇ ਆਪਾਂ ਮੁੰਡਾ, ਆਪਾਂ ਰਿਸ਼ਤੇਦਾਰੀ ਚ ਜਾਣ ਦਾ ਹੀ ਤਾਂ ਨੁਕਸਾਨ ਆ, ਬੰਦਾ ਬਾਹਰ ਤੁਰ ਫਿਰ ਵੀ ਨੀ ਸਕਦਾ। ਹੁਣ ਆਪਾਂ ਨੂੰ ਕੀ ਪਤਾ ਸੀ ਇਹ ਜਗ੍ਹਾ ਕਿਵੇਂ ਆ।
ਹੂੰ।
ਚੱਲ ਆਇਆ, ਕੋਈ ਨਹੀਂ, ਆਪਾਂ ਚੱਲਦੇ ਆਂ।
ਚੱਲ ਫਿਰ।
ਰਾਹ ਯਾਰ ਥੱਕ ਗਏ ਆ ਯਾਰ, ਬੈਠ ਕੇ ਕਹੇ ਥੜੀ ਥੁੜੀ ਤੇ।
ਚੱਲ ਯਾਰ ਮੰ ਹਾਂ, ਮੰਜਾ ਆ ਵੇ।
ਓਏ ਮੰਜਾ ਪਿਆ ਏ ਆ, ਮੰਜੇ ਤੇ ਬਹਿ ਜਾਂਦੇ ਦਸ ਮਿੰਟ।
ਹਾਂ ਬਈ, ਆਇਆ ਬਈ, ਥੱਕੇ ਪਏ।
ਥੱਕੇ ਤਾਂ ਪਏ ਆ, ਬੈਠ ਕੇ ਘਰਾਂ ਦੇ।
ਨਾ ਯਾਰ ਬਈ।
ਪਤਾ ਨਹੀਂ ਕੀ ਸਿਸਟਮ ਹੋਊਗਾ।
ਹੋਰ ਬਈ ਯਾਰ।
ਚੱਲ ਯਾਰ ਵੇਖੀ ਜਾਊ, ਬਹਿ ਜਾ ਯਾਰ ਤੂੰ, ਦਸ ਮਿੰਟ ਸਾਹ ਲੈਨੇ ਆ ਬਹਿ ਕੇ। ਐਂ ਕੀ ਹੁੰਦਾ ਇਹਦਾ, ਲੋਕਾਂ ਦੀਆਂ ਅਫਵਾਹਾਂ ਭੂਤਾਂ ਭਾਤਾਂ ਕੋ। ਬਈ ਮੈਨੂੰ ਐਂ ਲੱਗਿਆ ਜਿਵੇਂ ਆਪਣੇ ਮਗਰ ਕੁਛ ਹੁੰਦਾ।
ਹੈਂ?
ਕਿ ਵਹਿਮ ਹੋਊਗਾ ਮੇਰਾ। ਐ ਆਪਾਂ ਨਾ ਭੂਤਾਂ ਦੀਆਂ ਗੱਲਾਂ ਜੀਆਂ ਕਰੀ ਜਾਂਦੇ ਆ ਨਾ।
ਮੈਂ ਹਾਂ ਬਈ।
ਆਪਾਂ ਨੂੰ ਹੋ ਗਿਆ ਇੱਕ ਉਹ ਜਿਹੜਾ ਆਪਾਂ ਨੂੰ ਬੰਦਾ ਮਿਲਿਆ ਸੀ, ਉਹ ਆਪਾਂ ਨੂੰ ਡਰਾ ਜੇ ਗਿਆ। ਮੈਂ- ਵੈਸੇ ਕੋਈ ਹੈ ਨਹੀਂਗਾ ਇੰਨਾ ਖਾਸ, ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਯਾਰ। ਚੱਲ ਗਏ, ਬਹੁਤ ਟਾਈਮ ਹੋ ਗਿਆ ਹੁਣ।
ਚੱਲ। ਚੱਲ।
ਬਾਈ ਮੈਨੂੰ ਫੇਰ ਲੱਗਿਆ ਜਿਵੇਂ ਆਪਣੇ ਮਗਰ ਕੁਛ ਹੁੰਦਾ।
ਹੈਂ?
ਮੈਨੂੰ ਫੇਰ ਲੱਗਿਆ ਜਿਵੇਂ ਆਪਣੇ ਮਗਰ ਕੁਛ ਹੁੰਦਾ।
ਮੈਨੂੰ ਤਾਂ ਲੱਗਦਾ ਬਈ ਇਹ ਹੈਗੀ ਵੀ ਸੁੰਨ ਸਰਾ ਵਾਲੀ ਉਹ ਜਗ੍ਹਾ।
ਮੈਨੂੰ ਲੱਗਦਾ ਇੱਥੇ ਸੱਚੀ ਨਾ ਹੋਵੇ ਭੂਤ, ਜਾਂ ਆਪਾਂ ਨੂੰ ਉਹ ਬੰਦਾ ਡਰਾਉਂਦਾ।
ਉਹ ਬੰਦੇ ਦੀ ਗੱਲ ਸਹੀ ਹੋ ਗਈ, ਇੰਨੇ ਵਾਰੀ ਤਾਂ ਨਹੀਂ ਉਹ ਬਈ ਬੰਦਾ ਡਰਾਉਂਦਾ ਯਾਰ।
ਚੱਲ ਆਪਾਂ ਚੱਲਦੇ ਆਂ, ਗਾਂਹ ਚੱਲਦੇ ਆਂ ਫਿਰ।
ਚੱਲ ਫਿਰ ਆ ਜਾ।
ਘਰ ਨੂੰ ਸਿੱਧੇ ਚੱਲਦੇ ਆਪਾਂ।
ਚੱਲ।
ਬਾਈ ਮੈਂ ਬਾਥਰੂਮ ਕਰ ਲਾਂ ਯਾਰ।
ਕਰ ਲਾ ਬਈ ਯਾਰ।
ਹਾਂ ਮੈਂ ਇੱਧਰ ਚੱਲਿਆ, ਤੂੰ ਇੱਥੇ ਹੀ ਖੜ, ਮੈਂ ਆ ਗਿਆ।
ਠੀਕ ਆ ਬਈ।
ਆਹਾ, ਇੰਨੇ ਟਾਈਮ ਦਾ ਬਾਥਰੂਮ ਨਹੀਂ ਕੀਤਾ ਸੀ। ਇੱਕ ਭੈਣ ਚੋ ਭੂਤ ਭਾਤ ਕਹਿ ਕੇ ਉਹਨੇ ਡਰਨ ਲਾਤਾ। ਆਹਾ,
ਇੰਨਾ ਟਾਈਮ ਬਈ ਬਾਥਰੂਮ ਕਰਨ ਤੇ ਲੱਗ ਗਿਆ। ਮੈਨੂੰ ਪਤਾ ਤੇਰਾ ਗੁਰਸ਼ਾਨ ਹੀ ਹੈ, ਮੈਂ ਮੂੰਹ ਨਹੀਂ ਡਰਦਾ।
ਆਹਾ, ਹਲਕਾ ਹੋ ਗਿਆ। ਹੁਣ ਜਾਨਾਗਾ। ਉਹ ਵੀ ਖੜਾ ਡਰੀ ਨਾ ਜਾਂਦਾ ਹੋਵੇ। ਜਾਨਾ ਹਾਂ, ਇਹ ਕਾਹਤੋਂ ਖੜਾ ਬਾਈ? ਉਹ ਬਾਈ, ਕੀ ਹੋ ਗਿਆ ਬਾਈ? ਬਾਈ, ਬਾਈ, ਕੀ ਹੋ ਗਿਆ ਤੈਨੂੰ? ਉਹ ਬਾਈ।
ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ we on ਕਰ ਦਿਓ ਜੀ, ਵੀਡੀਓ ਨੂੰ ਕਰ ਦਿਓ ਜੀ ਲਾਈਕ। ਮਿਲਦੇ ਹਾਂ ਅਗਲੀ ਵੀਡੀਓ।